ਸ਼ਰਨ ਗੁਰਾਂ ਦੀ ਆ ਜਾ ਜੇ ਸੁਖ ਸਦਾ ਵਾਸਤੇ ਚਾਹੁੰਦਾ। ਸ਼ਰਨ ਗੁਰਾਂ ਦੀ ਆ ਜਾ ਜੇ ਸੁਖ ਸਦਾ ਵਾਸਤੇ ਚਾਹੁੰਦਾ। ਸ਼ਰਨ ਗੁਰਾਂ ਦੀ ਆ ਜਾ ਜੇ ਸੁਖ ਸਦਾ ਵਾਸਤੇ। ਸ਼ਰਨ ਗੁਰਾਂ ਦੀ ਆ ਜਾ ਜੇ ਸੁਖ ਸਦਾ ਵਾਸਤੇ। ਜੇ ਸੁਖ ਸਦਾ ਵਾਸਤੇ ਚਾਹੁੰਦਾ, ਜੇ ਸੁਖ ਸਦਾ ਵਾਸਤੇ ਚਾਹੁੰਦਾ, ਜੇ ਸੁਖ ਸਦਾ ਵਾਸਤੇ ਚਾਹੁੰਦਾ, ਜੇ ਸੁਖ ਸਦਾ ਵਾਸਤੇ। ਸ਼ਰਨ ਗੁਰਾਂ ਦੀ ਆ ਜਾ ਜੇ ਸੁਖ ਸਦਾ ਵਾਸਤੇ ਚਾਹੁੰਦਾ। ਸ਼ਰਨ ਗੁਰਾਂ ਦੀ ਆ ਜਾ ਜੇ ਸੁਖ ਸਦਾ ਵਾਸਤੇ। ਸੋ ਗੁਰੂ ਪਿਆਰਿਓ, ਜਿਹਨੂੰ ਸਦਾ ਲਈ ਸੁੱਖ ਚਾਹੀਦਾ ਉਹਨੂੰ ਕੀ ਕਰਨਾ ਪਏਗਾ? ਉਹਨੂੰ ਗੁਰੂ ਦੀ ਸ਼ਰਨ ਵਿੱਚ ਆਉਣਾ ਪਏਗਾ। ਗੁਰੂ ਦੀ ਸ਼ਰਨ ਵਿੱਚ ਆ ਕੇ ਸੋ ਗੁਰੂ ਪਿਆਰਿਓ ਗੁਰੂ ਦੇ ਬਚਨ ਮੰਨਣੇ ਪੈਣੇ ਜੇ ਸਦਾ ਲਈ ਸੁੱਖ ਚਾਹੀਦਾ। ਸੁੱਖ ਤੇ ਠੇਕੇ ਤੇ ਜਾ ਕੇ ਵੀ ਮਿਲਦਾ, ਇਹ ਗੱਲ ਨਹੀਂ ਕਿ ਨਹੀਂ ਮਿਲਦਾ। ਸੋ ਨਸ਼ਾ ਹੈ ਨਾ ਜਿਹੜਾ, ਇੱਕ ਵਾਰੀ ਸੁੱਖ ਜ਼ਰੂਰ ਦਿੰਦਾ ਬੰਦੇ ਨੂੰ। ਸੋ ਇੱਕ ਵਾਰੀ ਤੇ ਹਵਾ 'ਚ ਗੱਲ ਗੱਲਾਂ ਕਰਾਉਂਦਾ ਜ਼ਰੂਰ, ਪਰ ਮੁੜ ਕੇ ਐਸੀ ਖੱਡ 'ਚ ਡੇਗਦਾ, ਸਾਰਾ ਪਰਿਵਾਰ ਵੀ ਖੱਡੇ 'ਚ ਚਲਾ ਜਾਂਦਾ ਹੈ। ਸੋ ਗੁਰੂ ਪਿਆਰਿਓ, ਸਾਰੀ ਪ੍ਰਾਪਰਟੀ ਉਹਦੀ, ਸਾਰੀ ਜ਼ਮੀਨ ਜਾਇਦਾਦ ਉਹ ਵੀ ਖੱਡੇ 'ਚ ਚਲੀ ਜਾਂਦੀ। ਇਕੱਲਾ ਆਪ ਹੀ ਖੱਡੇ 'ਚ ਨਹੀਂ ਡਿੱਗਦਾ, ਸਾਰਾ ਕੁਝ ਖੱਡੇ 'ਚ ਡਿੱਗ ਪੈਂਦਾ ਉਹਦਾ ਉਹਦਾ ਜੀਵਨ, ਉਹਦਾ ਕਰੈਕਟਰ, ਸਭ ਕੁਝ ਖੱਡੇ 'ਚ ਜਾ ਡਿੱਗਦਾ। ਸੋ ਜਿਹੜਾ ਠੇਕੇ 'ਤੇ ਜਾਏਗਾ, ਜਿਹੜਾ ਨਸ਼ੇ ਨਸ਼ੇ ਕਰੇਗਾ, ਲਾਓ ਟੀਕੇ, ਕਰੋ ਡਰੱਗਸ ਦੇ ਨਸ਼ੇ। ਸੋ ਗੁਰੂ ਪਿਆਰਿਓ, ਜਾਓ ਠੇਕੇ 'ਤੇ, ਇੱਕ ਵਾਰੀ ਹਵਾ 'ਚ ਗੱਲਾਂ ਜ਼ਰੂਰ ਹੋਣਗੀਆਂ, ਇੱਕ ਵਾਰੀ ਸੁੱਖ ਤੇ ਮਿਲੇਗਾ, ਪਰ ਇੱਕ ਇਹ ਸੁੱਖ ਸਦਾ ਨਹੀਂ ਰਹਿੰਦਾ। ਜਦੋਂ ਨਸ਼ਾ ਉਤਰ ਗਿਆ, ਮੁੜ ਕੇ ਫਿਰ ਤਲਖੀ ਲੱਗ ਜਾਂਦੀ ਬੰਦੇ ਨੂੰ, ਫਿਰ ਖਾਣਾ ਪੈਂਦਾ। ਜਦੋਂ ਫਿਰ ਉਤਰ ਗਿਆ, ਫਿਰ ਖਾਣਾ ਪਏਗਾ। ਸੋ ਇੱਦਾਂ ਦੇ ਨਸ਼ੇ ਕਰਕੇ ਕਰਨਾ ਕੀ, ਜਿਹੜੇ ਚੜ੍ਹ ਜਾਂਦੇ ਉਤਰ ਜਾਂਦੇ, ਚੜ੍ਹ ਜਾਂਦੇ ਉਤਰ ਜਾਂਦੇ। ਇੱਕੋ ਹੀ ਨਸ਼ਾ ਹੈ, ਕਹਿੰਦੇ ਨਾਮ ਖੁਮਾਰੀ ਨਾਨਕਾ ਚੜ੍ਹੀ ਰਹਿ ਦਿਨ ਰਾਤ। ਇਹ ਚੜ੍ਹਦੀ ਤੇ ਥੋੜ੍ਹੀ ਔਖੀ ਨਾਮ ਦੀ ਖੁਮਾਰੀ, ਪਰ ਜੇ ਚੜ੍ਹ ਗਈ ਮੁੜ ਕੇ ਉਤਰਦੀ ਨਹੀਂ, ਮਰਿਆਂ ਤੋਂ ਬਾਅਦ ਵੀ ਨਹੀਂ ਉਤਰਦੀ। ਸੋ ਜਿਉਂਦਿਆਂ ਤੇ ਕੀ ਉਤਰਨੀ ਹੈ, ਮਰਿਆਂ ਤੋਂ ਬਾਅਦ ਵੀ ਨਹੀਂ ਉਤਰਦੀ। ਸੋ ਬਾਕੀ ਨਸ਼ੇ ਤੇ ਗੁਰੂ ਪਿਆਰਿਓ ਰਾਤ ਨੂੰ ਪੀਓ, ਦਿਨੇ ਉਤਰ ਜਾਂਦੇ। ਸੋ ਦਿਨੇ ਸਰੀਰ ਆਕੜ ਜਾਂਦਾ। ਸੋ ਜਿਹੜੇ ਰਾਤ ਨੂੰ ਸ਼ਰਾਬ ਪੀਂਦੇ ਆ, ਉਹਨਾਂ ਨੂੰ ਦਿਨੇ ਭੁੱਖੀ ਚਾਹੀਦੀ, ਫਿਰ ਸਰੀਰ ਆਕੜ ਜਾਂਦਾ, ਸਵੇਰੇ ਉੱਠਿਆ ਨਹੀਂ ਜਾਂਦਾ। ਫਿਰ ਉੱਠਦਿਆਂ ਸਾਰ ਚਾਹ ਨਹੀਂ ਪੀਂਦੇ, ਮੂੰਹ ਨਹੀਂ ਧੋਂਦੇ। ਸੋ ਉੱਠ ਕੇ ਪਹਿਲਾਂ ਸੋ ਗੁਰੂ ਪਿਆਰਿਓ ਕੌਲਾ ਉਹਨਾਂ ਨੂੰ ਪਾਣੀ ਦਾ ਦਿਓ ਅਤੇ ਨਾਲ ਉਹਨਾਂ ਨੂੰ ਭੁੱਖੀ ਖਾਣ ਨੂੰ ਦਿਓ।
ਕਿਉਂਕਿ ਸਰੀਰ ਤੁਰਦਾ ਨਹੀਂ ਖਾਏ ਤੋਂ ਬਿਨਾਂ। ਸੋ ਫਿਰ ਇੱਦਾਂ ਦੇ ਨਸ਼ਿਆਂ ਦਾ ਫਾਇਦਾ ਕੀ ਕਿ ਇੱਕ ਵਾਰੀ ਸਰੀਰ ਖੋਲ੍ਹ ਦੇਣ ਅਤੇ ਬੰਦਾ ਭੱਜਿਆ ਫਿਰੇ, ਸੋ ਲੱਖਾਂ ਕਮਾ ਲਏ। ਜਿੱਥੇ ਦੋ ਲੱਖ ਕਮਾਉਣਾ ਸੀ ਬਿਨਾਂ ਨਸ਼ੇ ਤੋਂ, ਉੱਥੇ ਪੰਜ ਲੱਖ ਕਮਾ ਲਿਆ ਅਤੇ ਮੁੜ ਕੇ ਜਦੋਂ ਕਿਡਨੀਆਂ ਖਰਾਬ ਹੋ ਗਈਆਂ, ਲੀਵਰ ਖਰਾਬ ਹੋ ਗਿਆ, ਡਾਕਟਰ ਨੇ ਦਸ ਲੱਖ ਕਢਾ ਲਿਆ, ਅਤੇ ਫਿਰ ਫਾਇਦਾ ਕੀ ਹੋਇਆ ਪੰਜ ਲੱਖ ਕਮਾਉਣ ਦਾ? ਇਹਦੇ ਨਾਲੋਂ ਤਾਂ ਇਹੀ ਚੰਗਾ ਸੀ ਬਿਨਾਂ ਨਸ਼ੇ ਤੋਂ ਕੰਮ ਕਰਦਾ, ਭਾਵੇਂ ਘੱਟ ਕਰਦਾ, ਸੋ ਗੁਰੂ ਪਿਆਰਿਓ ਭਾਵੇਂ ਦੋ ਲੱਖ ਹੀ ਕਮਾ ਲੈਂਦਾ ਸਾਲ ਦਾ, ਪਰ ਘੱਟ ਕਮਾ ਲੈਂਦਾ, ਘੱਟ ਖਾ ਲੈਂਦਾ, ਸਰੀਰ ਤਾਂ ਠੀਕ ਰਹਿੰਦਾ। ਪਰ ਜੇ ਦਸ ਲੱਖ ਕਮਾਇਆ ਨਸ਼ਾ ਕਰਕੇ ਅਤੇ ਜੇ ਗੁਰੂ ਪਿਆਰਿਓ ਡਾਕਟਰ ਵੀਹ ਲੱਖ ਲੈ ਗਿਆ, ਫਿਰ ਫਾਇਦਾ ਕੀ ਹੋਇਆ? ਸੋ ਇਹ ਬੰਦੇ ਦਾ ਦਿਮਾਗ ਖਰਾਬ ਹੁੰਦਾ ਹੈ, ਹੋਰ ਗੱਲ ਕੋਈ ਨਹੀਂ। ਗੁਰਬਾਣੀ ਬੰਦੇ ਦਾ ਦਿਮਾਗ ਠੀਕ ਕਰਦੀ। ਜਿਵੇਂ ਮੋਟਰਸਾਈਕਲ ਖਰਾਬ ਹੋ ਜੇ, ਗੱਡੀ ਖਰਾਬ ਹੋ ਜੇ ਅਤੇ ਮਿਸਤਰੀ ਕੋਲ ਜਾ ਕੇ ਠੀਕ ਕਰਾਉਣੀ ਪੈਂਦੀ, ਇਸੇ ਤਰ੍ਹਾਂ ਆਪਣੇ ਦਿਮਾਗ ਖਰਾਬ ਹੋਏ, ਸੋ ਗੁਰਬਾਣੀ ਨੇ ਆਪਣੇ ਦਿਮਾਗ ਠੀਕ ਕਰਨੇ। ਜਦੋਂ ਬੰਦੇ ਦਾ ਦਿਲ ਦਿਮਾਗ ਠੀਕ ਹੋ ਗਿਆ, ਸੋ ਨਸ਼ੇ ਨੂੰ ਜੇ ਉਹਨੇ ਹੱਥ 'ਤੇ ਕੀ ਲਾਉਣਾ, ਉਹ ਝਾਕੇਗਾ ਨਹੀਂ ਕਿ ਪਿਆ ਕਿੱਥੇ ਆ। ਇਹ ਉਹੀ ਖਾਂਦੇ ਆ, ਉਹੀ ਪੀਂਦੇ ਆ ਜਿਨ੍ਹਾਂ ਦੇ ਦਿਮਾਗ ਖਰਾਬ ਹੋਏ ਆ। ਜਦੋਂ ਦਿਮਾਗ ਠੀਕ ਹੋ ਗਏ, ਸੋ ਉਦੋਂ ਬੰਦਾ ਨਸ਼ੇ ਨੂੰ ਹੱਥ ਨਹੀਂ ਲਾਏਗਾ। ਅਤੇ ਗੁਰਬਾਣੀ ਆਪਾਂ ਜਿਹੜਾ ਮਹਾਰਾਜ ਦੀ ਸ਼ਰਨ 'ਚ ਆਏਗਾ, ਸੋ ਇਕੱਲੇ ਇਹ ਨਹੀਂ ਕਿ ਧੀਆਂ ਪੁੱਤਰ ਉਹਦੇ ਅੱਗੇ ਹੱਥ ਜੋੜਨਗੇ। ਦੇਵ ਜਿਹਦੀ ਭਗਤੀ ਪੂਰੀ ਹੋਵੇ ਨਾ, ਦੇਵੀ ਦੇਵਤੇ ਵੀ ਹੱਥ ਜੋੜ ਕੇ ਖੜ੍ਹ ਜਾਂਦੇ। ਸੋ ਗੁਰੂ ਪਿਆਰਿਓ ਸਾਰੇ ਇੰਦਰ ਵਰਗੇ ਦੇਵਤੇ, ਸ਼ਿਵ ਜੀ ਭਗਵਾਨ ਵਰਗੇ, ਵਿਸ਼ਨੂੰ ਭਗਵਾਨ ਵਰਗੇ, ਸੋ ਗੁਰੂ ਪਿਆਰਿਓ ਬ੍ਰਹਮਾ ਵਰਗੇ, ਇਹ ਸਾਰੇ ਵੱਡੇ ਵੱਡੇ ਜਿਹੜੇ ਦੇਵਤੇ ਆ ਹੱਥ ਜੋੜ ਕੇ ਖੜ੍ਹ ਜਾਂਦੇ ਉਹਦੇ ਅੱਗੇ, ਜਿਹਦੀ ਭਗਤੀ ਪੂਰੀ ਹੋਵੇ। ਅਤੇ ਜਿਹਦੇ ਆਪਣੇ ਕਰਮਾਂ 'ਚ ਫਰਕ ਏ, ਸੋ ਉਹਦੀ ਔਲਾਦ ਹੀ ਉਹਨੂੰ ਧੱਕੇ ਮਾਰਦੀ। ਸੋ ਹੋਰ ਅਤੇ ਉਹਨਾਂ ਨੇ ਹੋਰ ਲੋਕਾਂ ਨੇ ਤੇ ਉਹਦੇ ਤ ਉਹਨੂੰ ਧੱਕੇ ਮਾਰਨੇ ਹੀ ਆ, ਸੋ ਉਹਦੀ ਔਲਾਦ ਵੀ ਉਹਦੀ ਨਹੀਂ ਬਣਦੀ। ਸੋ ਜੇ ਚਾਹੁੰਦੇ ਆ ਨਾ ਕਿ ਸਦਾ ਸੁੱਖ ਰਵੇ, ਫਿਰ ਵੇਖੋ ਤੁਸੀਂ ਗੁਰੂ ਨਾਲ ਜੁੜੇ ਕਿੰਨਾ ਹੋ। ਜਿੰਨਾ ਕੁ ਅੰਦਰੋਂ ਜੁੜੋਗੇ ਉਨਾ ਹੀ ਸੁੱਖ ਮਿਲਣਾ, ਜਿੰਨਾ ਤੁਸੀਂ ਗੁਰੂ ਤੋਂ ਦੂਰ ਹੋ ਉਨਾ ਹੀ ਤੁਸੀਂ ਦੁਖੀ ਰਹੋਗੇ। ਸੋ ਆਓ ਗੁਰੂ ਦੇ ਨੇੜੇ ਆਈਏ, ਸਦਾ ਲਈ ਸੁੱਖ ਹੋਏਗਾ। ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ।